ਪੰਜਾਬੀਓ, ਜਿਹਦਾ ਡਰ ਸੀ ਉਹੀ ਹੋਇਆ, ਕਾਰਨਾਮਾ ਕਰ ਦਿੱਤਾ ਪਾਕਿਸਤਾਨ ਨੇ। ਪਾਕਿਸਤਾਨ ਨੇ ਅਟੈਕ ਕਰ ਦਿੱਤਾ। ਕਿੱਥੇ ਕਿੱਥੇ ਕੀਤਾ ਫਿਰੋਜ਼ਪੁਰ ਦੇ ਵਿੱਚ, ਆਪਾਂ ਪੂਰੀ ਗੱਲਬਾਤ ਦੱਸਦੇ ਆਂ। ਇੱਕ ਤਾਂ ਖਾਈ ਦੇ ਵਿੱਚ ਡਰੋਨ ਡਿੱਗਿਆ ਇੱਕ ਘਰ ਦੇ ਵਿੱਚ ਤੇ ਘਰ ਦੇ ਵਿੱਚ ਅੱਗ ਲੱਗੀ, ਗੱਡੀ ਨੂੰ ਅੱਗ ਲੱਗ ਗਈ ਤੇ ਦੋ ਤਿੰਨ ਜੀ ਨੇ ਜਿਹੜੇ ਉਹ ਝੁਲਸ ਚੁੱਕੇ ਨੇ। ਤੇ ਫਿਰੋਜ਼ਪੁਰ ਦੇ ਵਿੱਚ ਕਿਲੇ ਵਾਲਾ ਜਿਹੜਾ ਚੌਂਕ ਆ, ਉੱਥੇ ਵੀ ਡਰੋਨ ਦੇ ਨਾਲ ਗੋਲੇ ਸੁੱਟੇ ਗਏ ਨੇ, ਬੰਮਬਾਰੀ ਕੀਤੀ ਗਈ। ਤੇ ਜਿਹੜਾ ਫਿਰੋਜ਼ਪੁਰ ਦਾ ਹੁਸੈਨੀ ਵਾਲੇ ਰੋਡ ਤੇ ਦੂਨ ਜੂਨੀਅਰ ਸਕੂਲ ਆ, ਉੱਥੇ ਵੀ ਗੋਲੇ ਦਾਗੇ ਗਏ ਨੇ। ਜਿਹੜਾ ਸਕੂਲ ਦਾ ਫਰੰਟ ਆ, ਉੱਥੇ ਗੋਲੇ ਦਾਗੇ ਗਏ ਨੇ। ਆਪਾਂ ਤੁਹਾਨੂੰ ਵੀਡੀਓ ਵੀ ਦਿਖਾਉਣੇ ਆ। ਤੇ ਅੱਜ ਜਿਹੜਾ ਪਾਕਿਸਤਾਨ ਆ, ਉਹਨੇ ਹਰਕਤ ਵੱਡੀ ਕੀਤੀ, ਵੱਡਾ ਕਾਰਨਾਮਾ ਕੀਤਾ ਤੇ ਕੁਝ ਜਿਹੜੇ ਮਿਜ਼ਾਈਲਾਂ ਛੱਡੀਆਂ ਗਈਆਂ ਸੀ ਤੇ ਜਿਹੜਾ ਆਰਮੀ ਦਾ ਏਅਰ ਡਿਫੈਂਸ ਸਿਸਟਮ ਆ, ਉਹਦੇ ਰਾਹੀਂ ਉਹਨਾਂ ਨੂੰ ਮਤਲਬ ਹਵਾ ਦੇ ਵਿੱਚ ਹੀ ਨਸ਼ਟ ਕਰ ਦਿੱਤਾ ਗਿਆ, ਕੈਪਚਰ ਕਰ ਲਿਆ ਗਿਆ। ਤੇ ਵੱਡੀ ਅਪਡੇਟ ਆਪਾਂ ਤੁਹਾਨੂੰ ਦੱਸ ਰਹੇ ਹਾਂ ਫਿਰੋਜ਼ਪੁਰ ਤੋਂ। ਫਿਰੋਜ਼ਪੁਰ ਦੇ ਦੂਨ ਜੂਨੀਅਰ ਦੇ ਫਰੰਟ ਤੇ ਗੋਲਾ ਸੁੱਟਿਆ ਗਿਆ, ਕਿਲੇ ਵਾਲੇ ਚੌਂਕ ਦੇ ਵਿੱਚ ਗੋਲਾ ਸੁੱਟਿਆ ਗਿਆ। ਖਾਈ ਫੇਮੇ ਕੀ, ਉੱਥੇ ਇੱਕ ਘਰ ਦੇ ਵਿੱਚ ਡਰੋਨ ਡਿੱਗਿਆ, ਮਿਜ਼ਾਈਲ ਡਿੱਗੀ, ਉੱਥੇ ਘਰ ਦੇ ਵਿੱਚ ਕਾਰ ਨੂੰ ਅੱਗ ਲੱਗੀ ਤੇ ਬੁਰੀ ਤਰ੍ਹਾਂ ਤਿੰਨ ਜੀ ਝੁਲਸੇ ਨੇ। ਹੁਣ ਤੱਕ ਦੀ ਇਹ ਵੱਡੀ ਅਪਡੇਟ।